ਅੱਜ ਸਾਨੂੰ ਸਕੂਲ ਜਾਂਦਿਆਂ ਤੇਂਦੂਆ ਜਾਪਿਆ, ਉਹ ਸਾਡੇ ਤੇ ਹਮਲਾ ਵੀ ਕਰ ਸਕਦਾ ਸੀ।
ਅੱਛਾ, ਤੁਸੀਂ ਦੇਖਿਆ ਤੇਂਦੂਆ?
ਹਾਂਜੀ।
ਕਿੱਡਾ ਕੁ ਵੱਡਾ ਸੀਗਾ?
ਇੰਨਾ ਕੁ ਵੱਡਾ ਸੀਗਾ।
ਮੈਂ ਤਾਂ ਕਈ ਜਗ੍ਹਾ ਦੇਖਿਆ ਜੀ, ਕਈ ਪਿੰਡ ਇਦਾਂ ਦੇ ਆ ਕਿ ਜਿੱਥੇ ਕੋਈ ਕੁੜੀ ਨਹੀਂ ਦਿੰਦਾ ਜੀ ਆਪਣੀ।
ਸਾਡੇ ਵੀ ਇਹੀ ਹਾਲ ਆ। ਦੇਖੋ ਜੀ, ਮੁੰਡੇ ਸਾਡੇ ਫੌਜ 'ਚ ਵੀ ਹੈਗੇ ਆ, ਨੌਕਰੀ।
ਪਹੁੰਚਣਾ ਹੁੰਦਾ ਤੇ ਦੇਖ ਲਓ ਵੀ ਉਹਦੇ ਵਿੱਚ ਕਿੰਨਾ ਟਾਈਮ ਲੱਗਦਾ, ਪਤਾ ਨਹੀਂ ਹੁੰਦਾ ਕਿ ਬੱਚਾ ਠੀਕ ਹੋਵੇ ਜਾਂ ਬੱਚੇ ਦੀ ਮਾਂ ਠੀਕ ਹੋਵੇ। ਬੜੀ ਸਾਨੂੰ
ਕੋਈ ਮਤਲਬ ਹੈ ਹੀ ਨਹੀਂ, ਮੇਰੇ ਕੋਈ ਸੁਣਦਾ ਹੀ ਨਹੀਂ।
ਅੱਛਾ, ਇੱਕ ਚੀਜ਼ ਦੱਸੋ, ਇੱਥੇ ਵਿਆਹ ਦਾ ਕੀ ਸਿਸਟਮ ਆ?
ਵਿਆਹ ਦਾ ਜੀ ਇੱਦਾਂ ਹੀ, ਵਿਆਹ ਵੀ ਤੁਸੀਂ ਦੇਖੋ।
ਇਸ ਪਿੰਡ ਦੇ ਵਿੱਚ ਮੋਬਾਈਲ ਦਾ ਸਿਗਨਲ ਹੀ ਹੈ ਨਹੀਂ ਉਹ। ਮਤਲਬ ਕਿ ਹੈ ਤਾਂ ਪੰਜਾਬ ਦਾ ਇਹ ਹਿੱਸਾ ਆ, ਪਰ ਇੱਥੇ ਸਿਗਨਲ ਨਾ ਹੋਣ ਕਰਕੇ ਕੱਟਿਆ ਹੋਇਆ ਆ। ਅੱਜ ਦੁਨੀਆ ਚੰਨ ਤੇ ਪਹੁੰਚ ਗਈ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਅੱਜ ਇੱਕ ਨਵਾਂ ਬਲੌਗ ਲੈ ਕੇ ਦੁਬਾਰਾ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਮਤਲਬ ਬਣੇ ਹੋਏ ਘਰ। ਸ਼ਾਇਦ ਤੁਹਾਨੂੰ ਲੱਗਦਾ ਹੋਊਗਾ ਕਿ ਇਹ ਹਿਮਾਚਲ ਆ, ਬਟ ਨਹੀਂ, ਅਸੀਂ ਇਸ ਟਾਈਮ ਪੰਜਾਬ ਦੇ ਵਿੱਚ ਹੀ ਖੜੇ ਆ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕੰਢੀ ਏਰੀਆ ਆ। ਅੱਜ ਦੀ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਆ। ਤੁਸੀਂ ਆਪਣੇ ਘਰ 'ਚ ਏਸੀ ਦੇ ਵਿੱਚ ਬੈਠੇ ਆ, ਠੰਡ ਦੇ ਵਿੱਚ ਹੀਟਰ ਚਲਾ ਲੈਂਦੇ ਆ, ਇੱਕ ਬਟਨ ਨੱਪਣ ਨਾਲ ਮੋਟਰ ਤੁਹਾਡੀ ਜਿਹੜੀ ਆ ਸਮਰਸੀਬਲ ਚਾਲੂ ਹੋ ਜਾਂਦੀ ਆ। ਤਾਂ ਹੋਰ ਵੀ ਕਈ ਸੁੱਖ ਸਹੂਲਤਾਂ ਤੁਹਾਨੂੰ ਇੱਥੇ ਹੈਗੀਆਂ ਆ, ਚੰਗੀਆਂ ਸੜਕਾਂ ਆ, ਬਲੋਕ ਆ, ਜਾਂ ਜੋ ਵੀ ਤੁਸੀਂ ਇਹ ਸਮਝਦੇ ਆ। ਪਰ ਇਸ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ। ਮੈਂ ਇਸ ਟਾਈਮ ਪਿੰਡ ਦੇ ਕੁਝ ਲੋਕਾਂ ਦੇ ਨਾਲ ਖੜਾ ਆ ਆਪਣੇ, ਮੈਨੂੰ ਪਤਾ ਮੈਂ ਇੱਥੇ ਕਿੱਦਾਂ ਪਹੁੰਚਿਆ ਆ, ਪਰ ਇਹ ਵੀਡੀਓ ਨੂੰ ਸ਼ੇਅਰ ਤੁਸੀਂ ਕਰਨਾ ਆ। ਸ਼ੇਅਰ ਕਰੋਗੇ, ਜੇ ਤੁਸੀਂ ਸਮਾਜ ਨੂੰ ਸੁਧਾਰਨਾ ਚਾਹੁੰਦੇ ਆ ਜਾਂ ਸਮਾਜ ਦੇ ਵਿੱਚ ਤਰੱਕੀ ਲਿਆਉਣਾ ਚਾਹੁੰਦੇ ਆ, ਤਾਂ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਆ। ਜੇ ਨਹੀਂ ਤੁਸੀਂ ਵੀ ਕੁਝ ਸਮਾਜ ਵਾਸਤੇ ਕਰਨਾ ਚਾਹੁੰਦੇ, ਤਾਂ ਵੀਡੀਓ ਨੂੰ ਇੱਕ ਪਾਸੇ ਕਰ ਦਿਓ, ਤਾਂ ਆਪਣੇ ਹੋਰ ਜਿਹੜੀਆਂ ਵੀ ਤੁਸੀਂ ਨੱਚਣ ਟੱਪਣ ਵਾਲੀਆਂ ਜਾਂ ਹੋਰ ਵੀਡੀਓ ਦੇਖਣਾ ਚਾਹੁੰਦੇ, ਦੇਖ ਲਿਓ। ਪਰ ਜੇ ਤੁਸੀਂ ਅੱਜ ਇਸ ਹੱਕ ਦੇ ਵਿੱਚ ਖੜੇ ਹੋਏ ਜਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕੀਤਾ, ਤਾਂ ਹੋ ਸਕਦਾ ਤੁਹਾਡੀ ਇੱਕ ਸ਼ੇਅਰ ਦੇ ਨਾਲ ਇਹਨਾਂ ਲੋਕਾਂ ਨੂੰ ਤਰੱਕੀ ਮਿਲ ਸਕੇ ਜਾਂ ਇਹਨਾਂ ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਸਕੇ। ਸੋ ਆਓ ਕਰਦੇ ਹਾਂ ਇਹਨਾਂ ਦੇ ਪਿੰਡ ਵਾਲਿਆਂ ਨਾਲ ਗੱਲਬਾਤ ਤੇ ਜਾਣਦੇ ਹਾਂ ਇੱਥੋਂ ਦੀਆਂ ਸਮੱਸਿਆਵਾਂ। ਸੋ ਸਾਡੇ ਨਾਲ ਇੱਥੋਂ ਦੇ ਪਿੰਡ ਦੇ ਅੰਕਲ ਜੀ ਆ, ਦਿਲਬਾਗ ਸਿੰਘ ਜੀ। ਇਹ ਅੰਕਲ ਜੀ ਸਾਨੂੰ ਦੱਸਣਗੇ ਥੋੜੀਆਂ ਮਤਲਬ ਜਿਹੜੀਆਂ ਛੋਟੀਆਂ-ਮੋਟੀਆਂ ਸਮੱਸਿਆਵਾਂ ਆਮ ਤੌਰ ਤੇ ਜਿਹੜੀਆਂ ਘਰਾਂ 'ਚ ਇੱਥੇ ਚੱਲਦੀਆਂ ਆ, ਤਾਂ ਕੁਝ ਹੋਰ ਵੱਡੀਆਂ ਸਮੱਸਿਆਵਾਂ ਉਹ ਵੀ ਆਪਾਂ ਸੁਣਾਂਗੇ। ਸੋ ਅੰਕਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ। ਤਾਂ ਮੈਂ ਚਾਹੁੰਦਾ ਆ ਕਿ ਤੁਸੀਂ ਸ਼ਾਰਟ ਦੇ ਵਿੱਚ, ਆਪਾਂ ਜ਼ਿਆਦਾ ਲੰਬਾ ਨਹੀਂ ਕਰਨਾ ਵੀਡੀਓ ਨੂੰ, ਸ਼ਾਰਟ ਦੇ ਵਿੱਚ ਆਪਣੇ ਪਿੰਡ ਦੀਆਂ ਸਮੱਸਿਆਵਾਂ ਦੱਸੋ।
ਸਭ ਤੋਂ ਵੱਡੀ ਸਮੱਸਿਆ ਤਾਂ ਸਾਡੇ ਰਸਤੇ ਦੀ ਹੈ, ਕਿਉਂਕਿ ਸਾਨੂੰ ਮਤਲਬ ਇੱਥੋਂ ਤੇ 16-18 ਕਿਲੋਮੀਟਰ ਨਾ ਪੈਦਲ, ਕੋਈ ਬੱਸ ਨਹੀਂ ਹੈ, ਕੋਈ ਕੁਛ ਨਹੀਂ ਹੈ। ਔਰ
ਸੜਕ ਰਸਤਾ ਹੀ ਨਹੀਂ ਬੱਸ।
ਜਿਸ ਵੇਲੇ ਤੱਕ ਰਸਤਾ ਹੀ ਨਹੀਂ ਚੱਲਿਆ ਤਾਂ ਉਸ ਵੇਲੇ ਤੱਕ ਸਹੂਲਤ ਬਾਕੀ ਤਾਂ ਆਉਣੀ ਕੀ ਹੈ? ਡਾਕਟਰ ਇੱਥੇ ਕੋਈ ਨਹੀਂ ਹੈ, ਮਤਲਬ ਸਰਕਾਰੀ ਕੋਈ ਨਹੀਂ ਹੈ, ਡਿਸਪੈਂਸਰੀ ਨਹੀਂ ਹੈ, ਕੁਛ ਨਹੀਂ ਹੈ ਇੱਥੇ। ਜਿੰਨੀਆਂ ਵੀ ਹੈਗੀਆਂ ਦਿੱਕਤਾਂ ਹੀ ਦਿੱਕਤਾਂ ਹੈਗੀਆਂ, ਜਿੰਨੀਆਂ ਵੀ ਤੁਸੀਂ ਕਹਿ ਦਿਓ, ਕੋਈ ਵੀ ਸਹੂਲਤ ਨਹੀਂ ਹੈ ਸਾਨੂੰ। ਇੱਕ ਵਾਟਰ ਸਪਲਾਈ ਹੈ ਸਾਡੇ, ਜਿਹਦੀਆਂ ਜੇ ਸਨ ਮੇਰੇ ਖਿਆਲ 15, 20, 30 ਸਾਲ ਹੋ ਗਏ ਹੋਣੇ, 35 ਸਾਲ ਹੋ ਗਏ। ਉਹ ਜਿਹੜੀਆਂ ਪਾਈਪਾਂ ਹੈਗੀਆਂ, ਉਹ ਸਾਰੀਆਂ ਗਲ ਚੁੱਕੀਆਂ ਨੇ। ਕਦੇ ਉੱਧਰ ਫਟ ਜਾਂਦੀਆਂ, ਕਦੇ ਉੱਧਰ ਡਿੱਗਦੀਆਂ ਹੈਗੀਆਂ, ਉਹਦੀ ਵੀ ਕੋਈ ਸਾਨੂੰ ਉਹ ਨਹੀਂ ਹੈ। ਸਭ ਤੋਂ ਵੱਡੀ ਸਮੱਸਿਆ ਸਕੂਲ ਦੇ ਬੱਚਿਆਂ ਦੀ, ਜਾਨਵਰ ਕਿੰਨੇ ਹੈ ਔਰ ਬੱਚੇ ਸਾਡੇ ਅੱਜ ਵੀ ਉਹ ਮਤਲਬ ਤੇਂਦੂਆ ਜਿਹਨੂੰ ਕਹਿੰਦੇ ਹਾਂ ਅਸੀਂ, ਬਾਘ ਜਾਂ ਤੇਂਦੂਆ ਕਹਿੰਦੇ ਹੋ, ਉਹ ਦੇਖੋ ਬੱਚੇ ਡਰ ਗਏ ਹੈ। ਔਰ ਸਕੂਲ ਨੂੰ ਜਾਣੇ ਵਾਸਤੇ ਜੇ ਅਗਰ ਜਾਂਦੇ ਵੀ ਹੈ, ਜੇ ਮਾਵਾਂ ਵੀ ਨਾਲ ਜਾਂਦੀਆਂ ਜਾਂ ਕਿੱਦਾਂ, ਉਹਨਾਂ ਦੀ ਡਿਊਟੀ ਇੱਕ ਬੱਚੇ ਨਾਲ ਇੱਕ ਮਾਂ ਜਾਏਗੀ ਨਾ ਉੱਥੇ। ਇਸ ਕਰਕੇ ਕੋਈ ਵੀ ਇੱਥੇ ਸਾਨੂੰ ਸਹੂਲਤਾਂ ਕੋਈ ਨਹੀਂ ਨਜ਼ਰ ਆਉਂਦੀ।
ਮੈਂ ਨਾ ਜਦੋਂ ਇੱਥੋਂ ਪਿੰਡ ਨੂੰ ਐਂਟਰੀ ਕਰਨੀ ਸੀਗੀ ਤਾਂ ਮੈਨੂੰ ਉੱਥੇ ਸਕੂਲ ਦੇ ਵਿੱਚ ਇੱਕ ਟੀਚਰ ਸੀ, ਉਹਨਾਂ ਨੇ ਦੱਸਿਆ ਕਿ ਅੱਜ ਹੀ ਸਵੇਰੇ ਬੱਚਿਆਂ ਨੂੰ ਇੱਥੇ ਤੇਂਦੂਆ, ਜਿਹਨੂੰ ਆਪਾਂ ਬਾਘ ਜਾਂ ਨੋਰਮਲ ਭਾਸ਼ਾ ਜੋ ਵੀ ਕਹਿੰਦੇ ਆ, ਉਹ ਮਿਲਿਆ, ਤਾਂ ਬੱਚੇ ਡਰ ਗਏ, ਤਾਂ ਸਕੂਲ ਤਾਂ ਚਲੇ ਗਏ ਆ, ਹੁਣ ਵਾਪਸ ਹੋਣਾ ਮੁਸ਼ਕਲ ਆ। ਮੈਨੂੰ ਇੰਨਾ ਦੁੱਖ ਹੁੰਦਾ ਕਿ ਇਸ ਪਿੰਡ ਦੇ ਵਿੱਚ ਮੋਬਾਈਲ ਦਾ ਸਿਗਨਲ ਹੀ ਹੈ ਨਹੀਂ। ਉਹ ਮਤਲਬ ਕਿ ਹੈ ਤਾਂ ਪੰਜਾਬ ਦਾ ਇਹ ਹਿੱਸਾ ਆ, ਪਰ ਇੱਥੇ ਸਿਗਨਲ ਨਾ ਹੋਣ ਕਰਕੇ ਕੱਟਿਆ ਹੋਇਆ ਆ। ਅੱਜ ਦੁਨੀਆ ਚੰਨ ਤੇ ਪਹੁੰਚ ਗਈ ਆ, ਵੱਡੇ ਵੱਡੇ ਮਤਲਬ ਖੋਜਾਂ ਹੋ ਰਹੀਆਂ ਆ, ਵੱਡੇ ਵੱਡੇ ਅਵਿਸ਼ਕਾਰ ਹੋ ਰਹੇ ਆ, ਪਰ ਇਸ ਪਿੰਡ ਦੇ ਵਿੱਚ ਆ ਕੇ ਮੈਨੂੰ ਇੰਜ ਲੱਗਦਾ ਪਿਆ ਕਿ ਜਿੱਦਾਂ ਮੈਂ 100 ਸਾਲ ਪਿੱਛੇ ਚਲ ਗਿਆ ਆ। ਕੋਈ ਵੀ ਇੱਥੇ ਸੁੱਖ ਸਹੂਲਤ ਹੈ ਨਹੀਂ। ਤਾਂ ਇੱਥੇ ਪਿੰਡ ਦੀਆਂ ਕੁਝ ਬੀਬੀਆਂ ਸਾਡੇ ਨਾਲ ਬੈਠੀਆਂ ਆ, ਭੈਣਾਂ ਮਾਤਾਵਾਂ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਕੀ ਪ੍ਰੋਬਲਮ ਇੱਥੇ ਹੋ ਰਹੀ ਆ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹ ਦੱਸੋ ਕਿ ਜਿਹੜੀਆਂ ਸਾਡੀਆਂ ਭੈਣਾਂ ਆ ਇੱਥੇ, ਬਜ਼ੁਰਗ ਮਾਤਾਵਾਂ ਆ ਜਾਂ ਮਤਲਬ ਕਈ ਔਰਤਾਂ, ਮਤਲਬ ਜਿਹਨਾਂ ਦੇ ਕੋਈ ਬਿਮਾਰ ਹੋ ਜਾਂਦੀਆਂ, ਉਹਨਾਂ ਲਈ ਇੱਥੇ ਕੀ ਪ੍ਰੋਬਲਮ ਆ ਰਹੀ ਆ?
ਹਾਂਜੀ, ਦੇਖੋ ਜੀ, ਸਾਨੂੰ ਇੱਥੇ ਕੋਈ ਸਹੂਲਤ ਨਹੀਂ ਹੈ, ਕੋਈ ਰਸਤਾ ਨਹੀਂ ਸਾਨੂੰ, ਕੋਈ ਬੱਚਿਆਂ ਵਾਸਤੇ ਕੋਈ ਸਹੂਲਤ ਨਹੀਂ ਹੈ। ਪਿੰਡ 'ਚ ਜਾਨਵਰ ਬਹੁਤ ਹਨ। ਤੇ ਦੂਜਾ, ਜੇ ਅਸੀਂ ਬਿਮਾਰ ਹੋ ਜਾਈਏ ਤੇ ਸਾਨੂੰ ਕੋਈ ਗੱਡੀ ਜਾਣ ਵਾਸਤੇ ਵੀ ਬੜਾ ਪ੍ਰੋਬਲਮ ਤਿਆਰ ਹੁੰਦੀ ਹੈ। ਤੇ ਸਾਨੂੰ ਬੱਸ ਤਾਂ ਬਹੁਤ ਦੂਰ ਹੈ ਇੱਥੋਂ। ਹਾਂਜੀ, ਉਹ ਵੀ ਇੱਕ ਟਾਈਮ ਆਂਦੀ ਹੈ, ਉਹ ਵੀ ਨਹੀਂ ਪਈ ਦੋ ਟਾਈਮ ਜਾਂ ਤਿੰਨ ਟਾਈਮ ਆਂਦੀ ਹੈ, ਉਹ ਵੀ ਦੂਰ ਹੈ ਸਾਨੂੰ, ਐਡੀ ਦੂਰ ਸਾਡਾ ਮਹੱਲਾ ਹੈ ਉੱਪਰ।
ਆਂਟੀ, ਜਦੋਂ ਕੋਈ ਇੱਥੇ ਤੁਹਾਡੇ ਬੱਚਾ ਮਤਲਬ ਬਿਮਾਰ ਹੁੰਦਾ ਆ ਜਾਂ ਜੇ ਕੋਈ ਭੈਣ ਮਤਲਬ ਡਿਲੀਵਰੀ ਹੁੰਦੀ, ਮਤਲਬ ਕਿ ਪ੍ਰੈਗਨੈਂਟ ਆ, ਉਹਨੂੰ ਮਤਲਬ ਕੀ ਸਮੱਸਿਆ ਆਉਂਦੀ ਆ?
ਅਸੀਂ ਹੁਸ਼ਿਆਰਪੁਰ ਲੈਣੀ ਹੁੰਦੀ ਹੈ ਤੇ ਸਾਨੂੰ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਹੈ। ਤੇ ਤੁਸੀਂ ਦੇਖ ਲਓ, ਜਦੋਂ ਉਹਨੂੰ ਇਹ ਟਾਈਮ ਆਂਦਾ ਹੈ, ਅਸੀਂ ਉਹਨੂੰ ਬਿਮਾਰ ਨੂੰ ਲੈ ਕੇ ਜਾਵਾਂਗੇ, ਉਹ ਵੀ ਹੁਸ਼ਿਆਰਪੁਰ ਪਹੁੰਚਣਾ ਹੁੰਦਾ। ਤੇ ਦੇਖ ਲਓ ਵੀ ਉਹਦੇ ਵਿੱਚ ਕਿੰਨਾ ਟਾਈਮ ਲੱਗਦਾ, ਪਤਾ ਨਹੀਂ ਹੁੰਦਾ ਕਿ ਬੱਚਾ ਠੀਕ ਹੋਵੇ ਜਾਂ ਬੱਚੇ ਦੀ ਮਾਂ ਠੀਕ ਹੋਵੇ। ਸਾਨੂੰ ਇਹ ਬੜੀ
ਤੇ ਆਂਟੀ, ਇੱਥੇ, ਅੰਕਲ, ਤੁਹਾਡੇ ਤਾਂ ਇੱਥੋਂ ਪਿੰਡ ਦੇ ਵਿੱਚ ਕੋਈ ਮਤਲਬ ਰੋਡ ਹੀ ਨਹੀਂ ਹੈਗਾ। ਮੈਂ ਜਿੱਦਾਂ ਆਇਆ ਪਾਣੀ ਦੇ ਵਿੱਚੋਂ ਮਤਲਬ ਲੰਘ ਕੇ ਆਇਆ, ਮੈਂ ਵੀਡੀਓ ਦੇ ਵਿੱਚ ਦਿਖਾਲ ਦਊਂਗਾ ਕਿ ਉਹ ਕੋਈ ਰੋਡ ਹੀ ਹੈ ਨਹੀਂ ਉਹ ਤੁਹਾਡੇ ਪਿੰਡ ਨੂੰ ਤਾਂ।
ਨਹੀਂ ਜੀ।
ਸਾਡੇ ਪਿੰਡ ਨੂੰ ਕੋਈ ਰੋਡ ਨਹੀਂ ਹੈ।
ਹਾਂਜੀ, ਤੇ ਫਿਰ ਤੁਸੀਂ ਕਿੱਦਾਂ ਆਪਣਾ ਸਫ਼ਰ ਕਰਦੇ ਆ?
ਸਫ਼ਰ ਕਿ ਤੁਹਾਨੂੰ ਦੱਸੀਏ, ਤੁਸੀਂ ਖੁਦ ਹੀ ਦੇਖ ਲਿਆ ਹੈ, ਖੁਦ ਹੀ ਆਏ ਹੋ ਤੁਸੀਂ। ਪਾਣੀ ਦਾ ਰਸਤਾ ਹੈ, ਸਾਡੇ ਬੱਚੇ ਜਾਂਦੇ ਛੋਟੇ ਛੋਟੇ, ਉਹ ਨਾ ਕੋਰੇ 'ਚ ਕਿੰਨਾ ਕੋਰਾ ਪਿਆ ਹੁੰਦਾ, ਨੰਗੇ ਪੈਰ।
ਸਰਦੀਆਂ ਦੇ ਵਿੱਚ ਕੋਰੇ 'ਚ।
ਇਹ ਕਈ ਦਫਾ ਅਸੀਂ ਮਤਲਬ ਇਹਨਾਂ ਨੂੰ, ਮੀਡੀਆ ਵਾਲਿਆਂ ਨੂੰ, ਹੋਰਨਾਂ ਨੂੰ ਵੀ ਦੱਸਿਆ ਅਸੀਂ, ਔਰ ਉਹਨਾਂ ਦੀ ਵੀਡੀਓ ਬਣਾ ਕੇ ਘੱਲਿਆ, ਕਿਸੇ ਨੇ ਸਾਡੀ ਬਾਤ ਨਹੀਂ ਸੁਣੀ ਅੱਜ ਦਿਨ ਤੱਕ।
ਮਤਲਬ ਅੰਕਲ ਜੀ ਇਹ ਗੱਲ ਦੱਸਦੇ ਆ, ਪਿੰਡ ਦੇ ਵਾਸੀ ਜਿੰਨੇ ਵੀ ਆ, ਉਹ ਇਹ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਬਹੁਤ ਲੋਕ ਆਏ ਆ, ਇੰਨੇ ਲੋਕ ਆਏ ਮੀਡੀਆ ਵਾਲੇ, ਕੋਈ ਫਲਾਨੇ ਚੈਨਲ ਤੋਂ, ਕੋਈ ਫਲਾਨੇ ਤੋਂ, ਆ ਕੇ ਆਪਣੀਆਂ ਵੀਡੀਓ ਵਿਊ ਲੈ ਕੇ ਚਲੇ ਗਏ, ਪਰ ਕਿਸੇ ਨੇ ਕੋਈ ਸਾਡੀ ਗੱਲਬਾਤ ਨਹੀਂ ਸੁਣੀ ਸਰਕਾਰ ਨੇ। ਮੈਂ ਤਾਂ ਇਹੀ ਪਤਾ ਕੀ, ਬਾਰ-ਬਾਰ ਇੱਕੋ ਹੀ ਗੱਲ ਕਹਿੰਦਾ, ਸ਼ੇਅਰ ਕਰਿਆ ਕਰੋ ਚੰਗੀਆਂ ਚੀਜ਼ਾਂ ਨੂੰ, ਜਿਹੜੀਆਂ ਚੀਜ਼ਾਂ ਮਤਲਬ ਕੋਈ ਸਮਾਜ ਦੇ ਭਲੇ ਲਈ ਹੁੰਦੀਆਂ ਆ।
ਸੈਂਟਰ ਸਰਕਾਰ ਆਈ ਹੈ 2010 ਚ, ਤਾਂ ਇਹਦੀ ਪਹਿਲੀ ਆਵਾਜ਼ ਸੀ ਕਿ ਮੈਂ ਦੇਸ਼ ਆਜ਼ਾਦ ਦੇ ਵਿੱਚ ਜਨਮ ਲਿਆ ਹੈ, ਜੋ ਦੇਸ਼ ਦੀ ਆਜ਼ਾਦੀ ਦੇ ਘੁਲਾਟੀਏ ਹੋਣਗੇ, ਉਹਨਾਂ ਦੀਆਂ ਫੈਮਲੀਆਂ ਨੂੰ ਜਾਂ ਉਹਨਾਂ ਦੇ ਕੁਝ ਨੂੰ ਕੁਝ ਨਾ ਕੁਝ ਮਤਲਬ ਦੇਖਾਂਗੇ, ਉਹਨਾਂ ਦੀ ਸੁਣਾਂਗੇ। ਸਾਡੇ ਇਸੇ ਪਿੰਡ ਦੇ ਵਿੱਚ, ਕੂਕਾਨੇਰ ਦੇ ਵਿੱਚ ਦੋ ਸੁਤੰਤਰਤਾ ਸੈਨਾਨੀ ਸੀਗੇ।
ਅੱਛਾ ਜੀ।
ਮਤਲਬ ਉਹਨਾਂ ਦੇ ਫੈਮਲੀਆਂ ਨੂੰ ਜਾਂ ਉਹਨਾਂ ਦੇ ਬਦੌਲਤ ਪਿੰਡ ਨੂੰ ਰਸਤਾ ਜਾਂ ਗਲੀਆਂ ਜਾਂ ਕੁਝ ਵੀ ਨਹੀਂ ਹੋਇਆ। ਤੇ ਸਾਡੇ ਭਾਰਤ ਦਾ ਦੇਸ਼ ਆਜ਼ਾਦ ਕਾਹਦਾ ਹੋਇਆ?
ਤੁਸੀਂ ਦੇਖ ਰਹੇ ਹੋ ਪਿੰਡ ਵਾਲਿਆਂ ਦੀਆਂ ਸਮੱਸਿਆ, ਕਿੱਦਾਂ ਕਿੱਦਾਂ ਦੇ ਹਾਲਾਤਾਂ ਚੋਂ ਲੰਘਣਾ ਪੈ ਰਿਹਾ ਆ। ਤੇ ਤੁਸੀਂ ਜਰੂਰ ਵੀਡੀਓ ਸ਼ੇਅਰ ਕਰੋ ਤਾਂ ਜੋ ਸਰਕਾਰ ਤੱਕ ਇਹ ਗੱਲ ਪਹੁੰਚੇ। ਤੇ ਅੰਕਲ ਜੀ, ਇੱਥੇ ਬੱਚਿਆਂ ਨੂੰ ਤਾਂ ਤੁਸੀਂ ਦੱਸ ਦਿੱਤਾ ਬਹੁਤ ਸਮੱਸਿਆ ਆ ਰਹੀ ਆ, ਤੇ ਤੁਹਾਡੇ ਹੋਰ ਵੀ ਜਿੱਦਾਂ ਮਤਲਬ ਇੱਥੇ ਪਿੰਡ 'ਚ ਕੰਮ ਕਾਰ ਦੀ ਵੀ ਕਾਫੀ ਦਿੱਕਤ ਆ। ਮੈਨੂੰ ਇੱਥੇ ਦੇਖਿਆ ਕਿ ਸਾਡਾ ਤਾਂ ਇੱਥੇ ਮੋਟਰਸਾਈਕਲ ਹੀ ਬਹੁਤ ਆਉਣਾ ਔਖਾ ਸੀਗਾ, ਤੇ ਤੁਸੀਂ ਇਹ ਘਰ ਬਣਾਉਂਦੇ ਆ, ਤੇ ਘਰ ਬਣਾਉਣ ਵਿੱਚ ਤੁਹਾਨੂੰ ਕੀ ਦਿੱਕਤ ਆਉਂਦੀ ਆ?
ਦੇਖੋ ਜੀ, ਘਰ ਬਣਾਉਣ ਦੇ ਵਿੱਚ ਦਿੱਕਤ ਇਹ ਹੈ ਕਿ ਜੇ ਲੱਖ ਰੁਪਏ ਮਕਾਨ ਤੇ ਲੱਗਣੇ ਨਾ, ਤਾਂ 2 ਲੱਖ ਉਹਦਾ ਮਟੀਰੀਅਲ ਲਿਆਉਣ ਤੇ ਲੱਗਣੇ ਆ।
ਅੱਛਾ, ਥੱਲੇ 2 ਲੱਖ ਲਿਆਉਣ ਦਾ ਹੀ।
ਲਿਆਉਣ ਦਾ ਹੀ ਲੱਗਣਾ।
ਕੈਰੇਜ ਪਾਉਂਦੀ ਹੈ ਨਾ ਜੀ, ਬਹੁਤ ਵੱਡੀ ਜਿਹੜੀ ਕੈਰੇਜ ਹੈ ਉਹ, ਇੱਕ ਮਿੰਟ, ਜਿਹੜੀ ਕੈਰੇਜ ਹੈ ਉਹ ਇੱਟ ਦੀ ਜਾਂ ਕਿੰਨੇ ਦੀ, ਸਾਡੀ ਇੱਕ ਜਿੱਲਾ ਮਕਾਨ ਨੂੰ ਇੱਟ ਲੱਗਦੀ ਹੈ ਨਾ, ਤਾਂ ਉਹਦਾ 20 ਰੁਪਏ ਖਰਚਾ ਪੈਂਦਾ ਉਸ ਟਾਈਮ ਇੱਕ ਇੱਕ ਇੱਟ ਦਾ।
ਇੱਕ ਇੱਟ ਦਾ।
ਇੱਕ ਇੱਟ ਦਾ। ਇੱਟ ਇੱਥੇ ਤੁਸੀਂ ਖੁਦ ਦੇਖਿਆ ਵੀ ਹੈ ਔਰ ਰਸਤਾ ਵੀ ਤੁਸੀਂ ਦੇਖਿਆ ਹੈ। ਇੱਕ ਇੱਟ ਦਾ 20 ਰੁਪਏ ਕੈਰੇਜ ਪਾਉਂਦਾ ਸਾਨੂੰ, ਮਤਲਬ ਜਿਹੜੀ ਉਹਦੀ ਹੈ ਪੇਮੈਂਟ। ਤਾਂ ਤੁਸੀਂ ਦੇਖ ਲਓ ਵੀ ਆਪੇ ਹੀ ਤੁਸੀਂ ਆਪ ਖੁਦ ਵੀ ਦੇਖਿਆ ਹੈ।
ਠੀਕ ਹੈ ਨਾ?
ਮੈਂ ਤਾਂ ਖੁਦ ਹੈਰਾਨ ਆ ਕਿ ਤੁਸੀਂ ਕਿਸ ਤਰ੍ਹਾਂ ਇਦਾਂ ਮਤਲਬ ਜੀ, ਮਤਲਬ ਇੱਥੇ ਰਹਿਣ ਬਸੇਰਾ ਬਣਾਇਆ ਹੋਇਆ।
ਇੱਥੇ ਇਸੀ ਕਰਕੇ ਹੈ, ਮਤਲਬ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਅਪਲਾਈ ਨਹੀਂ ਹੈ ਇੱਥੇ। ਗੌਰਮੈਂਟ ਅਪਲਾਈ ਹੋਇਆ ਹੈ ਜਾਂ ਕੋਈ ਵੀ, ਉਹ ਜਿਹੜਾ ਕੋਈ ਹੋਇਆ ਵੀ ਹੈ, ਉਹ ਇੱਥੇ ਤੇ ਚਲਾ ਗਿਆ। ਔਰ ਜਿਹੜੇ ਜੀ ਸਾਡੇ ਵਰਗੇ ਰਹਿ ਗਏ ਮਾੜੇ ਮੋਟੇ, ਉਹ ਇੱਥੇ
ਜਿਹੜੇ ਮਤਲਬ ਕਿ ਕਹਿ ਲਓ ਕਿ ਜਿਨ੍ਹਾਂ ਦੇ ਕੋਲ ਨਹੀਂ ਕੁਝ ਵੀ ਹੈਗਾ, ਇੱਥੇ ਹੀ ਰਹਿ ਗਏ ਆ।
ਕੁਝ ਵੀ ਨਹੀਂ ਹੈ, ਉਹ ਇੱਥੇ ਇੱਥੇ ਰਹਿ
ਤੇ ਬਾਕੀ ਜਿਹੜੇ ਪੜ੍ਹ ਲਿਖ ਗਏ ਜਾਂ ਮਤਲਬ ਨੌਕਰੀਆਂ ਲੱਗ ਗਏ ਆ, ਬਾਹਰ ਚਲੇ ਗਏ ਆ।
ਬਾਹਰ ਨੂੰ ਚਲੇ ਗਏ।
ਤੇ ਜਿੱਦਾਂ ਮਤਲਬ ਅੰਕਲ ਜੀ, ਇੱਥੇ ਤਾਂ ਮੋਬਾਈਲ ਦਾ ਨੈਟਵਰਕ ਹੀ ਹੈ ਨਹੀਂ।
ਹੈ ਨਹੀਂ ਜੀ।
ਮੰਨ ਲਓ ਘਰ ਦੇ ਵਿੱਚ ਜਾਂ ਇੱਥੇ ਪਿੰਡ 'ਚ ਕੋਈ ਹਵੀ ਨਵੀ ਹੋ ਗਈ ਜਾਂ ਕੋਈ ਦੁਰਘਟਨਾ ਹੋ ਗਈ, ਫੇਰ ਪਿੰਡ ਵਾਲੇ ਕਿੱਦਾਂ ਮੈਨੇਜ ਕਰਦੇ ਆ?
ਜਿੱਦਾਂ ਕਿ ਕਿਸੇ ਕੋਲ ਬਾਈਕ ਹੈਗੀ ਹੈ, ਚਲਾ ਸਕਦਾ ਹੈ, ਉਹਨੂੰ ਲੈ ਕੇ ਦੌੜਾਓ ਤੇ ਜਾ ਕੇ ਉਹਨਾਂ ਨੂੰ ਇਨਫੋਰਮ ਕਰੋ ਕਿ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਰਿਸ਼ਤੇਦਾਰ 'ਚ ਕੋਈ ਮਾਤਮ ਹੋ ਗਿਆ ਤੇ ਤੁਸੀਂ ਉੱਥੇ ਪਹੁੰਚੋ।
ਹਾਂ ਹਾਂ।
ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਕੋਈ ਸਾਡੀ ਲੜਕੀ ਹੈ, ਕੋਈ ਔਰਤ ਹੈ, ਕੋਈ ਕੁਛ ਵੀ ਹੈ, ਲੇਕਿਨ ਸਾਨੂੰ ਇੰਨਾ ਜ਼ਰੂਰ ਪਤਾ ਵੀ ਡਿਲੀਵਰੀ ਹੈ, ਪਤਾ ਨਹੀਂ ਇਹਦੇ ਚ ਕਿਹੜਾ ਬਚਣਾ ਜਾਂ ਨਹੀਂ ਬਚਣਾ, ਕਿਉਂਕਿ ਇਹ ਟਾਈਮ ਦੇ ਕੰਮ ਹੁੰਦੇ ਨਾ। ਸਾਨੂੰ ਤਾਂ ਇੱਥੇ ਕੋਈ ਸਹੂਲਤ ਨਹੀਂ। 3 ਘੰਟੇ ਦੇ ਵਿੱਚ ਕਿਆ ਉਹ ਜਿਹੜੇ ਜੀ ਮਤਲਬ ਇੱਥੋਂ ਦੇ ਡਿਲੀਵਰੀ ਕੇਸ ਗਿਆ, ਉਹ ਕਿਆ ਉੱਥੇ ਉਹ ਠੀਕ, ਮਤਲਬ ਸਮੱਸਿਆ ਹੀ ਹੈ ਸਾਨੂੰ।
ਤੇ ਜਿੱਦਾਂ ਐਮਰਜੈਂਸੀ ਤੁਹਾਡੇ ਨਾਲ ਕਦੀ ਇਦਾਂ ਦਾ ਕੋਈ ਚਾਂਸ ਹੋਇਆ ਜਿਹਦੇ ਵਿੱਚ ਰਾਤ ਨੂੰ ਤੁਹਾਨੂੰ ਦੇਰ ਸਨੇਰ ਮੀਂਹ ਦੇ ਵਿੱਚ ਦਿੱਕਤ ਪੈ ਗਈ ਹੋਵੇ?
ਫਿਰ ਮੰਜੇ ਤੇ ਨਾ, ਮੰਜੇ ਤੇ ਅਸੀਂ ਮਰੀਜ਼ ਨੂੰ ਚੁੱਕ ਕੇ, ਮੰਜੇ ਤੇ ਮਰੀਜ਼ ਨੂੰ ਚੁੱਕ ਕੇ ਤਾਂ ਜਿੱਥੇ ਟੁੱਟੀ ਫੁੱਟੀ ਸੜਕ ਬਣੀ ਹੈ ਸਾਡੇ ਤੋਂ 3 ਕਿਲੋਮੀਟਰ, ਇੱਥੋਂ ਤੇ 3 ਕਿਲੋਮੀਟਰ ਦੂਰ, ਤਾਂ ਉਹ ਮੰਜੇ ਤੇ ਚੁੱਕ ਕੇ ਉੱਥੇ ਲਿਜਾਣੀ ਹੈ, ਫਿਰ ਉੱਥੇ ਗੱਡੀ ਲੱਭਣੀ ਪੈਂਦੀ ਸਾਨੂੰ, ਤੇ ਕਿਸੇ ਦੇ
ਕੋਈ ਗੱਡੀ ਵਾਲਾ ਹੋਵੇ, ਜਿੱਦਾਂ ਕਾਰ, ਕੋਈ ਜੀਪ, ਕੋਈ ਕੁਝ ਵੀ ਹੋਵੇ,
ਤਾਂ ਅਸੀਂ ਇਸ ਕਰਕੇ, ਔਰ ਸਾਡੇ ਪਿੰਡ ਤੋਂ ਇੱਥੋਂ ਤੇ
5 ਕਿਲੋਮੀਟਰ ਰੋਡ ਹੈ।
45, 50 ਕਿਲੋਮੀਟਰ ਹੁਸ਼ਿਆਰਪੁਰ ਹੁੰਦਾ। 45 ਕਿਲੋਮੀਟਰ ਹੈ ਇੱਥੇ ਤੇ 50 ਕਿਲੋਮੀਟਰ ਮਤਲਬ ਹੁਸ਼ਿਆਰਪੁਰ ਹੈ, ਜਿੱਥੇ ਅਸੀਂ ਜਾ ਕੇ। ਹੁਣ 50 ਕਿਲੋਮੀਟਰ ਦੇ ਵਿੱਚ ਤੁਸੀਂ ਦੱਸੋ ਕਿ ਉਹ ਬੰਦਾ ਸੇਫ ਹੈ ਜਾਂ ਨਹੀਂ?
ਨਹੀਂ ਹੈਗਾ ਜੀ।
ਬਸ ਇਹ ਹੈ ਜੀ, ਕਿੰਨੀਆਂ ਕੁ ਸਮੱਸਿਆ।
ਮਤਲਬ ਕਿ ਜੇ ਕਿਸੇ ਬੰਦੇ ਨੂੰ ਅਟੈਕ ਹੀ ਹੋ ਗਿਆ ਦਿਲ ਦਾ ਕੋਈ, ਉਸ ਬੰਦੇ ਨੇ 50 ਕਿਲੋਮੀਟਰ ਜਾਣਾ, ਜਿਹਦੇ ਵਿੱਚੋਂ ਘੱਟ ਤੋਂ ਘੱਟ ਅੱਧਾ ਰਸਤਾ ਤਾਂ ਪਹਾੜੀ ਤੇ ਟੁੱਟਿਆ ਫੁੱਟਿਆ ਆ। ਢੋਲਵਾਹੇ ਤੋਂ ਬਾਅਦ ਉਹ ਰਸਤਾ ਸਹੀ ਹੁੰਦਾ ਆ।
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਅੰਕਲ ਜੀ, ਤੁਸੀਂ ਦੱਸੋ ਜੀ ਕੁਛ।
ਮੈਂ ਵੀ ਇਹੀ ਗੱਲਾਂ ਦੱਸਣੀਆਂ।
ਇਹੀ ਗੱਲਾਂ, ਮਤਲਬ ਕਿ ਸਾਰੇ ਪਾਸੇ ਬੰਦੇ ਪਰੇਸ਼ਾਨ ਹੀ ਆ।
ਇਹੀ, ਇਹੀ, ਸਭ ਕੁਛ ਇਹੀ ਹੈ।
ਮਤਲਬ ਸਾਰੇ ਪਾਸੇ ਤੁਹਾਡੇ ਪਿੰਡ ਵਾਲੇ ਪਰੇਸ਼ਾਨ ਆ। ਠੀਕ ਆ।
ਦੇਖੋ ਜੀ, ਇੱਥੇ ਜੇਕਰ ਕੋਈ ਸਰਕਾਰ ਮਦਦ ਕਰਨਾ ਵੀ ਚਾਹੁੰਦੀ ਹੈ ਨਾ, ਹਾਂਜੀ, ਤੇ ਉਹ ਦਿੰਦੀ ਹੈ ਸ਼ਹਿਰ ਦੇ ਲੈਵਲ ਤੇ।
ਹਾਂਜੀ।
ਤੇ ਅਸੀਂ ਬਹੁਤ ਦਫਾ ਉਹਨਾਂ ਨੂੰ ਅਪਲਾਈ ਕੀਤਾ ਕਿ ਸ਼ਹਿਰ ਦਾ ਤੇ ਕੰਢੀ ਦਾ ਤੁਸੀਂ ਬਜਟ ਥੋੜਾ ਬਹੁਤਾ ਵਧਾਇਆ ਕਰੋ।
ਵਧਾ ਦਿਆ ਕਰੋ।
ਕੈਰੇਜ ਜਿਹੜੀ ਹੈ, ਉਹ ਹੁਣ ਲਿੰਕ ਰੋਡ ਬਣਦਾ ਹੈ।
ਪਲੇਨ 'ਚ, ਉਹਦੀ ਔਰ ਇੱਥੇ ਦੀ ਕੈਰੇਜ ਤੁਸੀਂ ਦੱਸੋ ਵੀ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਉੱਥੇ ਤੇ ਮਤਲਬ ਮੈਂ ਮੰਨ ਲਿਆ 12 ਰੁਪਏ ਦੇ ਵਿੱਚ ਇੱਟ ਲੱਗੇ, ਸਾਡੇ ਇੱਥੇ 20 ਰੁਪਏ 'ਚ ਵੀ ਨਹੀਂ ਲੱਗਦੀ।
20 ਚ ਨਹੀਂ ਲੱਗਦੀ।
ਨਹੀਂ ਲੱਗਦੀ ਇੱਟ।
ਕਿਉਂਕਿ ਖਰਚਾ ਹੀ ਬਹੁਤ ਡਬਲ ਪੈ ਜਾਂਦਾ ਆ।
ਹਾਂ, ਖਰਚਾ ਚਾਰ।
ਬੀਬੀਆਂ ਔਰਤਾਂ ਆ, ਤਾਂ ਉਹਨਾਂ ਕੋਲੋਂ ਜਾਣਦੇ ਆ ਉਹਨਾਂ ਨੂੰ ਕਿਤੇ ਹੋਰ ਪਰੇਸ਼ਾਨੀ ਆ ਰਹੀ ਆ। ਤੁਸੀਂ ਦੱਸੋ ਭੈਣ ਜੀ, ਕੀ ਪਰੇਸ਼ਾਨੀ ਆ?
ਪਹਿਲਾਂ ਤਾਂ ਜੀ ਮੈਂ ਤੁਹਾਡਾ ਧੰਨਵਾਦ ਕਰਨੀ ਕਿ ਤੁਸੀਂ ਇੱਥੇ ਆਏ, ਤੇ ਦੂਜੀ ਗੱਲ ਇੱਥੇ ਹੋਰ ਵੀ ਬੜੇ ਆਏ ਸਮਾਚਾਰ ਵਾਲੇ, ਤੇ ਉਹ ਆਪਣੀ ਵੀਡੀਓ ਬਣਾ ਕੇ ਚੱਲ ਜਾਂਦੇ ਆ, ਤੇ ਬਾਕੀ ਉਹ ਸ਼ੇਅਰ ਕਰਨ ਨੂੰ ਵੀ ਕਹਿੰਦੇ ਆ ਤੇ ਆਪਣਾ ਹੀ ਫਾਇਦਾ ਉਠਾਉਂਦੇ ਆ। ਤੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੀ ਆਵਾਜ਼ ਤੁਸੀਂ ਸਰਕਾਰ ਤੱਕ ਪਹੁੰਚਾਓ ਤੇ ਸਾਡੀਆਂ ਮੁਸ਼ਕਲਾਂ ਤੇ ਡਿਮਾਂਡਾਂ ਸਭ ਉਹਨਾਂ ਨੂੰ ਦੱਸੋ।
ਕੋਈ ਜਿਹੜੀਆਂ ਔਰਤਾਂ ਆਪਣੇ ਇੱਥੇ ਪਿੰਡ 'ਚ ਰਹਿੰਦੀਆਂ, ਤੁਸੀਂ ਇੱਕ ਦੋ ਸਮੱਸਿਆਵਾਂ ਦੱਸੋ ਕਿ ਕੀ ਹੁੰਦਾ ਆਪਣਾ ਨੂੰ ਇੱਥੇ ਪ੍ਰੋਬਲਮ ਬੱਚਿਆਂ ਲਈ,
ਬੱਚਿਆਂ ਲਈ ਬੜੀ ਪ੍ਰੋਬਲਮ ਹੈ, ਸਕੂਲ ਨਹੀਂ ਹੈ, ਸਕੂਲ 12-13 ਕਿਲੋਮੀਟਰ ਹੈ। ਉੱਥੇ ਰਸਤੇ ਇਦਾਂ ਦੇ ਹੈਗੇ, ਤੁਸੀਂ ਦੇਖੇ ਹੋਣੇ ਆ, ਸੁਨਸਾਨ ਰਸਤੇ, ਜੰਗਲ ਏਰੀਆ। ਹਾਂਜੀ। ਜੰਗਲੀ ਜਾਨਵਰ ਵੀ ਹੈਗੇ ਆ, ਕੋਈ ਪਤਾ ਨਹੀਂ ਵੀ ਬੱਚੇ ਨਾਲ ਕੁਝ ਵੀ ਹੋ ਸਕਦਾ ਰਸਤੇ ਵਿੱਚ। ਕੋਈ ਸੇਫਟੀ ਨਹੀਂ ਬੱਚਿਆਂ ਵਾਸਤੇ, ਲੜਕੀਆਂ ਵਾਸਤੇ। ਤੇ ਹੋਰ ਬਾਕੀ ਇੱਥੇ ਕੋਈ ਡਿਸਪੈਂਸਰੀ ਮਾੜੀ ਮੋਟੀ ਜਾਂ ਕਿੱਦਾਂ ਵੀ ਹੈ, ਤੇ ਅਸੀਂ 100-200 ਦੀ ਦਵਾਈ ਵੀ ਲੈਣੀ ਹੋਏ ਤੇ ਸਾਨੂੰ ਪਹਿਲੇ ਗੱਡੀ ਤੋਪਣੀ ਪੈਂਦੀ ਹੈ, ਲੱਭਣੀ ਪੈਂਦੀ, ਫਿਰ ਸਾਨੂੰ 1000 ਰੁਪਇਆ ਕਿਰਾਇਆ ਦੇਣਾ ਪੈਂਦਾ।
ਉਹ ਮੈਂ ਇਹ ਨਾ ਕੰਢੀ ਏਰੀਏ ਦੀ ਮੈਂ ਇੱਕ ਦੋ ਜਗ੍ਹਾ ਹੋਰ ਇੰਟਰਵਿਊ ਕਰਨ ਗਿਆ ਤਾਂ ਉੱਥੇ ਉਹਨਾਂ ਨੇ ਇਹੀ ਗੱਲ ਕੀਤੀ ਕਿ ਭਾਜੀ, ਅਸੀਂ ਰੁਪਈਏ 100 ਦੀ ਚੀਜ਼ ਲੈਣੀ ਆ ਤਾਂ ਸਾਨੂੰ 150 ਰੁਪਈਆ ਆਟੋ ਦਾ ਜਾਣ ਨੂੰ ਤੇ 150 ਆਉਣ ਨੂੰ।
ਹਾਂਜੀ। ਤੇ ਫਿਰ ਸਾਨੂੰ
ਗੱਡੀ ਕਰਨੀ ਪੈਂਦੀ ਹੈ।
1500 ਰੁਪਏ ਦੀ।
ਹਾਂਜੀ।
5 ਰੁਪਏ ਦੀ ਦਵਾਈ ਲੈਣੀ ਹੋਵੇ ਤਾਂ
ਫਿਰ ਸਾਨੂੰ ਦਵਾਈ ਤੱਕ ਪਹੁੰਚਣਾ, ਸਾਨੂੰ ਬੜੀ ਦਿੱਕਤ ਹੈ, ਅਸੀਂ ਬੜੀ ਪ੍ਰੋਬਲਮ 'ਚ ਹੈ। ਸਾਡੇ ਮਾਤਾ ਜੀ ਦਾ ਆਪਰੇਸ਼ਨ ਹੋਇਆ ਸੀ, ਇੰਨਾ ਪੈਸਾ ਆਪਰੇਸ਼ਨ ਤੇ ਨਹੀਂ ਲੱਗਿਆ ਜਿੰਨਾ ਸਾਡਾ ਕਿਰਾਇਆਂ ਤੇ ਲੱਗ ਗਿਆ।
ਕਿਰਾਇਆਂ ਤੇ ਲੱਗ ਗਿਆ।
ਹਾਂਜੀ, ਤੇ ਸਾਡਾ 2 ਲੱਖ ਰੁਪਇਆ ਕੋਈ ਕਿਰਾਇਆਂ ਤੇ, ਤੇ ਦਵਾਈਆਂ ਤੇ, ਆਉਣ ਜਾਣ ਤੇ, ਬਾਰ-ਬਾਰ ਚੈੱਕ ਕਰਾਉਣ ਤੇ ਲੱਗਿਆ।
2 ਲੱਖ ਰੁਪਈਆ?
ਹਾਂਜੀ।
ਤੇ ਇਲਾਜ ਦੇ ਉੱਤੇ ਕਿੰਨਾ ਲੱਗਾ ਜੀ ਉੱਥੇ ਹਸਪੀਟਲ 'ਚ?
ਇਲਾਜ ਤੇ ਅਸੀਂ ਆਰਜ਼ੂ ਹਸਪੀਟਲ ਆਪਰੇਸ਼ਨ ਕਰਾਇਆ ਸੀ।
ਤੁਹਾਡੇ ਸਾਹਮਣੇ ਬੈਠੀ ਆ।
ਹਾਂਜੀ।
ਉੱਥੇ ਥੋੜੇ ਸਰਕਾਰੀ ਸਹੂਲਤ ਹੈਗੀ ਹੈ।
ਚਲੋ, ਫਿਰ ਵੀ ਠੀਕ ਆ, ਪਰ ਫਿਰ ਵੀ ਆ ਕਿਰਾਏ ਦਾ ਕੰਮ ਥੋੜਾ ਮੈਨੂੰ ਲੱਗਦਾ ਕਿ ਇਹ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਤੁਸੀਂ ਇਹ ਮੰਗ ਕਰਦੇ ਆ ਕਿ ਇੱਥੇ ਸੜਕ ਵਗੈਰਾ, ਸਹੂਲਤ ਵਗੈਰਾ?
ਹਾਂਜੀ, ਹਾਂਜੀ। ਅੱਜ ਕੱਲ ਤੇ ਦੇਖੋ ਕਿੱਡੇ ਕਿੱਡੇ ਵੱਡੇ ਮਹਾਸਾਗਰਾਂ ਤੇ ਐਡੇ ਐਡੇ ਪੁਲ ਪਏ ਹੈਗੇ।
ਪੁਲ ਬਣਾਤੇ ਆ, ਹਾਂਜੀ।
ਤੇ ਸਾਡੇ ਇੱਕ ਇਹੀ ਛੋਟੇ ਮੋਟੇ ਰਸਤੇ ਦਾ ਨਹੀਂ ਕੋਈ ਅੱਜ ਤੱਕ ਕੁਝ ਨਹੀਂ ਬਣਿਆ ਇੰਨੇ ਸਾਲਾਂ ਦਾ।
ਠੀਕ ਹੈ।
ਹਾਂਜੀ।
ਬੰਦੇ ਆ ਜੀ।
ਕਿੰਨੀ ਤਰੱਕੀ ਹੋ ਰਹੀ ਹੈ ਦੁਨੀਆ 'ਚ।
ਬੰਦੇ ਨੇ ਇੱਥੇ।
ਹਾਂਜੀ। ਇਹ ਸਾਡੇ ਚਾਚਾ ਹੁਣੀ ਹੈ, ਇਹਨਾਂ ਦੀ ਇੱਕ ਲੱਤ ਹੈਗੀ, ਇੱਕ ਹੈ ਨਹੀਂ ਹੈਗੀ। ਇਹ ਵਿਚਾਰੇ ਕਿੰਨੀ ਮੁਸ਼ਕਲ ਤੱਕ, ਕਈ ਵਾਰ ਘਰ ਕੋਈ ਹੁੰਦਾ ਨਹੀਂ ਹੈ, ਜਾਣਾ ਪੈਂਦਾ ਤੇ ਕਿੰਨੀ ਮੁਸ਼ਕਲ ਹੁੰਦੀ ਹੈ।
ਵੋਟ ਹੈ ਜੀ ਸਾਡੇ ਇੱਥੇ ਮਹੱਲੇ 'ਚ।
ਹਾਂਜੀ, ਵੋਟਾਂ ਵਾਸਤੇ ਹਰ ਇੱਕ ਕੋਈ ਆਂਦਾ ਹੈ, ਪਰ ਬਾਅਦ ਵਿੱਚ ਕਹਿੰਦੇ ਅਸੀਂ ਇਦਾਂ ਕਰਾਂਗੇ, ਇਦਾਂ ਕਰਾਂਗੇ, ਬਾਅਦ ਵਿੱਚ ਕੋਈ ਸਾਨੂੰ ਫੈਸਿਲਿਟੀ ਨਹੀਂ ਮਿਲਦੀ ਹੈਗੀ।
ਆਂਦਾ ਆ, ਹਾਂਜੀ। ਸੋ ਤੁਸੀਂ ਸਾਰਿਆਂ ਨੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ।
ਸਾਰਿਆਂ ਨੇ ਵੀਡੀਓ ਦੇਖੀ ਆ।
ਇੱਕ ਹੋਰ ਨੋਟ ਕਰ ਲਿਓ।
ਹਾਂਜੀ।
3 ਸਾਲ ਤੋਂ ਇੱਕ ਹਿਮਾਚਲ ਤੋਂ ਸਾਡੇ ਪਿੰਡ ਨੂੰ ਸੜਕ ਮਨਜ਼ੂਰ ਹੋਈ ਆ।
ਅੱਛਾ ਜੀ।
ਰੁਪਈਆ ਵੀ 80 ਲੱਖ ਕੁ ਕਿੰਨਾ ਮਨਜ਼ੂਰ ਹੋਇਆ ਆ, ਮਗਰ ਉਹਦੀ ਹਾਲੇ ਤੱਕ ਵੀ ਕੋਈ ਮੇਅਰਮੈਂਟ ਜਾਂ ਕੋਈ ਕੰਮ ਸਟਾਰਟ ਨਹੀਂ। ਇੱਥੇ ਕੁਝ ਦਿਨ ਪਹਿਲਾਂ ਮਰਨ ਵਰਤ ਸਾਡੇ ਬੰਦਿਆਂ ਨੇ ਰੱਖਿਆ ਸੀ। ਉਸ ਵੇਲੇ 100 ਆਸ਼ਵਾਸਨ ਦੇ ਗਏ ਕਿ 29 ਤਰੀਕ ਤੋਂ ਪਹਿਲਾਂ ਅਸੀਂ ਤੁਹਾਡੀਆਂ ਸਮੱਸਿਆਵਾਂ ਹੱਲ ਕਰਾਂਗੇ, ਉਹ ਕਰਾਂਗੇ, ਜੇ ਕਰਾਂਗੇ। ਜਰੀ ਕਹਾ ਹੈ, ਭੇੜੇ ਤੋਂ ਫੜੇ ਤਾਂ ਕੂਕਾ ਨੇੜ 'ਚ ਨਿਕਲ ਕੇ ਮੁੜ ਕੇ ਉਦਾਂ ਦਾ ਸੁੱਕੇ ਦਾ ਸੁੱਕਾ ਹੀ ਹੈ। ਕੋਈ ਸਾਡੇ ਵਾਸਤੇ ਤੇ ਹੈ ਹੀ ਸਿਰਫ 3 ਕਿਲੋਮੀਟਰ ਦਾ ਰਸਤਾ ਰਹਿੰਦਾ, ਹਿਮਾਚਲ ਵਾਲਿਆਂ ਨੇ ਬਣਾ ਦਿੱਤਾ, ਪੰਜਾਬ ਦਾ ਰਹਿੰਦਾ ਹੈ। ਕੋਈ ਮਤਲਬ ਹੈ ਹੀ ਨਹੀਂ, ਮੇਰੇ ਕੋਈ ਸੁਣਦਾ ਹੀ ਨਹੀਂ।
ਅੱਛਾ, ਇੱਕ ਚੀਜ਼ ਦੱਸੋ, ਇੱਥੇ ਵਿਆਹ ਦਾ ਕੀ ਸਿਸਟਮ ਆ?
ਵਿਆਹ ਦਾ ਜੀ ਇੱਧਰ ਨਹੀਂ, ਵਿਆਹ ਵੀ ਤੁਸੀਂ ਦੇਖੋ।
ਨਹੀਂ, ਵਿਆਹ, ਇੱਧਰ ਸੁਣੋ ਜੀ ਇਹਨਾਂ ਦੀ ਵੀ ਗੱਲ, ਵਿਆਹ ਦੀ ਕਿੱਦਾਂ ਦੱਸੋ ਮੈਨੂੰ।
ਵਿਆਹ ਦੀਆਂ ਜਿਹੜੇ ਪਹਿਲੇ ਜ਼ਮਾਨੇ 'ਚ ਬੀਨਾਂ ਵਜਾਉਂਦੇ ਹੁੰਦੇ ਸੀ, ਹਾਂ। ਚੁੱਪਚਾਪ ਬਾਜੇ ਬੂਜੇ ਵਜਾਓ ਤੇ ਵਿਆਹ ਕਰ ਲਓ ਮਾੜਾ ਮੋਟਾ ਆਪਣੇ ਦੋ ਚਾਰ ਭਾਈਆਂ ਨਾਲ ਮਿਲ ਕੇ, ਬਸ ਉਹੀ ਹੈਗਾ।
ਬਾਈ ਜਿੱਦਾਂ ਸਾਡੇ ਥੱਲੇ ਦਾ ਮੈਦਾਨੀ ਇਲਾਕੇ 'ਚ ਖੁੱਲ੍ਹਾ ਡੁੱਲ੍ਹਾ ਪ੍ਰੋਗਰਾਮ ਹੁੰਦਾ।
ਉਦਾਂ ਦਾ ਕੋਈ ਹੈ ਨਹੀਂ ਹੈ।
ਮਹਾਰਾਜ, ਇੱਥੇ ਪੁੱਜਣਾ ਵੀ ਨਹੀਂ ਹੈ।
ਹਾਂ, ਹਾਂ। ਮੈਂ ਤਾਂ ਕਈ ਜਗ੍ਹਾ ਦੇਖਿਆ ਜੀ, ਕਈ ਪਿੰਡ ਇਦਾਂ ਦੇ ਆ ਕਿ ਜਿੱਥੇ ਕੋਈ ਕੁੜੀ ਨਹੀਂ ਦਿੰਦਾ ਜੀ ਆਪਣੀ।
ਸਾਡੇ ਵੀ ਇਹੀ ਹਾਲ ਆ। ਦੇਖੋ ਜੀ, ਮੁੰਡੇ ਸਾਡੇ ਫੌਜ 'ਚ ਵੀ ਹੈਗੇ ਆ, ਨੌਕਰੀਆਂ ਵੀ ਚੰਗੀਆਂ
ਸਰ ਜੀ, ਸਰ ਜੀ, ਇੱਥੇ ਇੰਨੇ ਪੜ੍ਹੇ ਲਿਖੇ ਮੁੰਡੇ ਆ, ਜਵਾਨ ਹੈ ਜਾਂ ਕਿੱਦਾਂ, ਲੇਕਿਨ ਜਿੱਲਾ ਰਸਤੇ ਨੂੰ ਦਿਖਦੇ ਆ ਨਾ, ਉਹ ਉਸੇ ਟਾਈਮ ਇਨਕਾਰ ਹੋ ਜਾਂਦਾ। ਔਰ ਮਤਲਬ ਕਾਫੀ ਮੁੰਡੇ ਸਾਡੇ ਜਿਹੜੇ ਆ ਅਨਮੈਰਿਡ ਰਹਿ ਗਏ ਆ। ਔਰ ਇਹ ਐਡੀ ਵੱਡੀ ਸਮੱਸਿਆ, ਜਦ ਜਿੱਥੇ ਕੋਈ ਵੀ ਬੰਦਾ ਹੈ, ਉਹ ਬੋਲਦੇ ਤਾਂ ਅੱਗੇ ਖੂਹ 'ਚ ਪਏ ਤਾਂ ਅਸੀਂ ਕੁੜੀ ਕਾਹਨੂੰ ਖੂਹ 'ਚ ਸੱਟੀਏ? ਇਸ ਕਰਕੇ ਨਾ।
ਅੱਜ ਸਾਨੂੰ ਸਕੂਲ ਜਾਂਦਿਆਂ ਤੇਂਦੂਆ ਜਾਪਿਆ, ਉਹ ਸਾਡੇ ਤੇ ਹਮਲਾ ਵੀ ਕਰ ਸਕਦਾ ਸੀ।
ਅੱਛਾ, ਤੁਸੀਂ ਦੇਖਿਆ ਤੇਂਦੂਆ?
ਹਾਂਜੀ।
ਕਿੱਡਾ ਕੁ ਵੱਡਾ ਸੀਗਾ?
ਇੰਨਾ ਕੁ ਵੱਡਾ ਸੀਗਾ।
ਇੰਨਾ ਵੱਡਾ? ਕਿੱਦਾਂ ਦਾ ਸੀਗਾ? ਤੁਸੀਂ ਦੇਖਿਆ ਤੇਂਦੂਆ? ਤੁਹਾਨੂੰ ਡਰ ਲੱਗਾ? ਲੱਗਾ। ਤੇ ਤੁਸੀਂ ਮਤਲਬ ਸਕੂਲ ਜਾਂਦੇ ਆ, ਤੁਹਾਨੂੰ ਕੀ ਕੀ ਪਰੇਸ਼ਾਨੀਆਂ ਆਉਂਦੀਆਂ?
ਸਾਨੂੰ ਖੱਡ ਵਿੱਚ ਜਾਣਾ ਪੈਂਦਾ, ਵਰਦੀ ਗਿੱਲੀ ਹੋ ਜਾਂਦੀ, ਬੂਟ ਖੋਲ੍ਹ ਕੇ ਜਾਣਾ ਪੈਂਦਾ।
ਸਕੂਲ ਜਾਣਾ ਔਖਾ ਲੱਗਦਾ ਨਾ ਕਾਫੀ?
ਹਾਂਜੀ।
ਤੇ ਠੰਡ ਦੇ ਵਿੱਚ ਕਿੱਦਾਂ ਜਾਂਦੇ ਸਕੂਲ?
ਠੰਡ ਵਿੱਚ ਸਾਨੂੰ ਜੁਰਾਬਾਂ, ਮਤਲਬ ਬੂਟ ਖੋਲ੍ਹ ਕੇ ਜਾਣਾ ਪੈਂਦਾ ਹੈ ਖੱਡ ਟੱਪਣ ਵਾਸਤੇ।
ਖੱਡ ਟੱਪਣ ਵਾਸਤੇ ਇੰਨੀ ਠੰਡ ਦੇ ਵਿੱਚ?
ਹਾਂਜੀ।
ਫਿਰ ਤਾਂ ਤੁਹਾਨੂੰ ਫੀਵਰ ਵਗੈਰਾ ਵੀ ਹੋ ਜਾਂਦਾ ਹੋਣਾ?
ਹਾਂਜੀ।
ਮਤਲਬ ਔਖਾ ਆ ਕਾਫੀ।
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਨੂੰ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸੜਕ ਬਣਵਾਈ ਜਾਵੇ।
ਤੇ ਜਿਹੜੇ ਲੋਕ ਵੀਡੀਓ ਦੇਖਦੇ ਪਏ ਆ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਵੀ ਇਹੀ ਕਹਾਂਗੇ,
ਵੱਧ ਤੋਂ ਵੱਧ
ਵੱਧ ਤੋਂ ਵੱਧ ਸ਼ੇਅਰ ਕਰਨ।
ਸ਼ੇਅਰ ਕਰਨ ਤੁਹਾਡੀ ਵੀਡੀਓ।
ਹਾਂਜੀ।
ਤੁਸੀਂ ਦੇਖ ਰਹੇ ਹੋ ਬੱਚਿਆਂ ਦਾ ਹਾਲ। ਜੇ ਤੁਸੀਂ ਹੁਣ ਵੀ ਨਾ ਸ਼ੇਅਰ ਕੀਤੀ ਤਾਂ ਤੁਹਾਡਾ ਨੈਟ ਚਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਤੁਸੀਂ ਉਹੀ ਵੀਡੀਓ ਦੇਖੀ ਜਾਓ ਨੱਚਣ ਟੱਪਣ ਵਾਲੀਆਂ, ਤੁਹਾਡੇ ਲਈ ਉਹੀ ਵਧੀਆ ਆ।
ਸੋ ਸਾਰੇ ਹੀ ਵਿਊਅਰਸ ਨੂੰ, ਸਾਰੇ ਹੀ ਜਿਹੜੇ ਦੇਖ ਰਹੇ ਭੈਣ ਭਰਾ ਆ, ਇੱਕੋ ਹੀ ਮੇਰੀ ਰਿਕੁਐਸਟ ਆ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਦਿਓ। ਜਿੱਦਾਂ ਵੀ ਤੁਸੀਂ ਚੈਨਲ ਨੂੰ ਫੋਲੋ ਕਰੋਗੇ, ਜਿੱਦਾਂ ਵੀ ਤੁਸੀਂ ਮਤਲਬ ਇਹਨੂੰ ਵੀਡੀਓ ਨੂੰ ਸ਼ੇਅਰ ਕਰੋਗੇ, ਇਹ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਹੁੰਦੀ ਜਾਣੀ ਆ ਔਰ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਜ਼ਰੂਰ ਪਹੁੰਚੂਗੀ। ਦੇਖੋ, ਪਿੰਡ ਦੇ ਲੋਕ ਆ, ਇਹ ਝੂਠੀਆਂ ਗੱਲਾਂ ਤਾਂ ਕੋਈ ਨਹੀਂ ਹੈਗੀਆਂ। ਜੇ ਤੁਸੀਂ ਆਪ ਦੇਖਣਾ ਚਾਹੁੰਦੇ ਆ, ਪਿੰਡ ਕੂਕਾਨੇੜ ਢੋਲਵਾਹੇ ਤੋਂ ਉੱਪਰ ਨੂੰ ਇਹ ਪਿੰਡ ਪੈਂਦਾ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਕੰਢੀ ਇਲਾਕਾ ਆ, ਟੁੱਟਿਆ ਹੋਇਆ ਪੰਜਾਬ ਤੋਂ। ਕੋਈ ਨੇਰ ਸਨੇਰ ਕੋਈ ਲੋੜ ਪੈਂਦੀ ਹੈ ਤਾਂ ਲੋਕ ਬਹੁਤ ਪਰੇਸ਼ਾਨੀ ਦੇ ਵਿੱਚ ਹੁੰਦੇ ਆ। ਆ ਦਿਨ ਦੇ ਟਾਈਮ ਵੀ ਬੜੀ ਪਰੇਸ਼ਾਨੀ ਆ। ਸੋ ਸਾਰਿਆਂ ਨੂੰ ਇਹੀ ਮੇਰੀ ਮਤਲਬ ਬੇਨਤੀ ਆ, ਰਿਕੁਐਸਟ ਆ ਕਿ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹਨਾਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੱਲ ਹੋ ਸਕਣ। ਸੋ ਮਿਲਾਂਗਾ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਕਰਾਂਗਾ ਤੁਹਾਡੇ ਨਾਲ ਗੱਲਾਂ ਬਾਤਾਂ। ਤੁਹਾਡੇ ਇਲਾਕੇ ਦੀ ਜਾਂ ਤੁਹਾਡੇ ਪਿੰਡ ਦੀ ਕੋਈ ਸਮੱਸਿਆ ਹੈ ਤਾਂ ਜਰੂਰ ਮੇਰੇ ਨਾਲ ਸ਼ੇਅਰ ਕਰੋ, ਮੈਂ ਤੁਹਾਡੇ ਕੋਲ ਆਵਾਂ ਤੇ ਵੀਡੀਓ ਬਣਾਵਾਂ। ਸੋ ਮਿਲਾਂਗਾ ਅਗਲੀ ਵੀਡੀਓ ਵਿੱਚ, ਆਗਿਆ ਲੈਣਾ ਤੁਹਾਡੇ ਤੋਂ। ਮੈਂ ਤੁਹਾਡਾ ਪਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।